ਹਜ਼ਾਰਾਂ ਹੀ ਕੀੜੇ ਬਾਪੂ ਦਾ ਪੈਰ ਨੂੰ ਵੱਢ ਵੱਢ ਕੇ ਖਾਈ ਜਾਂਦੇ ਸੀ, ਤੇ ਜੇ ਕਿਤੇ ਇੱਕ ਦੋ ਦਿਨ ਦਾ ਬਾਪੂ ਦੀ ਪੂਰੀ ਲੱਤ ਖਾ ਜਾਣੀ ਸੀ ਕੀੜਿਆਂ।
ਪਤਾ ਨੀ ਕੀ ਬਣਦਾ।
ਬੰਬੇ ਤੱਕਰ ਬਾਪੂ ਕਹਿੰਦਾ ਮੈਂ ਬਿਜ਼ਨਸ ਕੀਤਾ ਇਕੱਲੇ ਨੇ ਸੋਨੇ ਦਾ। ਕਰਮਾਂ ਦਾ ਉਹਨਾਂ ਕੀੜਿਆਂ ਦੇ ਨਾਲ ਹਿਸਾਬ ਕਿਤਾਬ ਸੀ, ਸ਼ਾਇਦ ਉਹ ਕੀੜਿਆਂ ਦਾ ਕੋਈ ਲੈਣਾ ਦੇਣਾ ਸੀ ਜਿਨ੍ਹਾਂ ਨੂੰ ਆਪਣੀ ਲੱਤ ਦਾ ਮਾਸ ਖਵਾਇਆ ਬਾਪੂ ਨੇ।
ਕਰ ਕਰਮਾਂ ਨਹੀਂ ਖੇਡਾਂ।
ਕਰਿਓ ਅਰਦਾਸ ਬਾਪੂ ਭੁਪਿੰਦਰ ਸਿੰਘ ਵਾਸਤੇ ਤੇ ਬਾਪੂ ਭੁਪਿੰਦਰ ਵਰਗੇ ਜਿਹੜੇ ਹੋਰ ਲੋਕ ਨੇ, ਸਾਰੇ ਤੰਦਰੁਸਤ ਰਹਿਣ, ਤਕੜੇ ਰਹਿਣ, ਇੱਕ ਦੂਜੇ ਦਾ ਸਾਥ ਦੇਣ, ਐਦਾਂ ਦੇ ਹਾਲਾਤ ਨਾ ਬਣਨ ਕਿਸੇ ਦੇ ਵੀ ਜਿੱਦਾਂ ਦੇ ਬਾਈ ਭਿੰਦਰ ਦੇ ਬਣ ਗਏ।
ਇਹ ਉੱਥੇ ਆਇਓ, ਉੱਥੇ ਆਇਓ ਆਸ਼ਰਮ ਵਿੱਚ। ਬਸ
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਭੁਪਿੰਦਰ ਸਿੰਘ ਜੀ, ਤੁਸੀਂ ਉਹ ਵੀਡੀਓ ਦੇਖ ਕੇ ਹਟੇ ਹੋ, ਕਿਉਂਕਿ ਉਹ ਵੀਡੀਓ ਦੇ ਵਿੱਚ ਅਸੀਂ ਬਲਰ ਕੀਤਾ ਹੋਇਆ ਸੀ ਸਾਰਾ, ਪਰ ਉਹ ਕੀੜੇ ਦੇਖੋ ਤੁਸੀਂ ਇਕੱਲੇ ਕੌਲੇ ਦੇ ਵਿੱਚ ਕੀੜੇ ਕਿੱਦਾਂ ਕੁਲਬਲ ਕੁਲਬਲ ਕਰਦੇ ਫਿਰਦੇ ਸੀ। ਹਜ਼ਾਰਾਂ ਹੀ ਕੀੜੇ ਬਾਪੂ ਦਾ ਪੈਰ ਨੂੰ ਵੱਢ ਵੱਢ ਕੇ ਖਾਈ ਜਾਂਦੇ ਸੀ। ਇਹ ਤਾਂ ਭਲਾ ਹੋਵੇ ਉਹਨਾਂ ਵੀਰਾਂ ਦਾ ਜਿਹੜੇ ਬਾਪੂ ਨੂੰ ਇੱਥੇ ਤੱਕ ਲੈ ਆਏ, ਤੇ ਜੇ ਕਿਤੇ ਇੱਕ ਦੋ ਦਿਨ ਬਾਪੂ ਉੱਥੇ ਹੋਰ ਰਹਿ ਜਾਂਦਾ, ਬਾਪੂ ਦੀ ਪੂਰੀ ਲੱਤ ਖਾ ਜਾਣੀ ਸੀ ਕੀੜਿਆਂ ਨੇ।
ਬਸ ਜੀ ਬਸ। ਆ ਪਤਾ ਨੀ ਕੀ ਬਣਦਾ। ਹਾਂਜੀ ਹਾਂਜੀ।
ਤੇ ਬਾਪੂ ਭੁਪਿੰਦਰ ਸਿੰਘ ਸੋਨੇ ਦਾ ਕੰਮ ਕਰਦੇ ਸੀ, ਸੁਨਿਆਰ,
ਉਹ ਤਗੜੇ ਬੰਦੇ ਆ ਜੀ ਉਹ ਤਾਂ
ਚੰਗੇ ਤਕੜੇ ਬੰਦੇ, ਨਾਨਕੇ ਵੀ ਬੜੇ ਤਕੜੇ ਆ, ਤਕੜੀਆਂ ਦੁਕਾਨਾਂ ਵਾ।
ਤਗੜੇ ਆ। ਬੰਬਈ ਤੱਕ ਬਿਜ਼ਨਸ ਮੈਂ ਕੀਤਾ, ਮੈਂ ਕਦੇ ਨਹੀਂ
ਬੰਬੇ ਤੱਕਰ ਬਾਪੂ ਕਹਿੰਦਾ ਮੈਂ ਬਿਜ਼ਨਸ ਕੀਤਾ ਇਕੱਲੇ ਨੇ ਸੋਨੇ ਦਾ, ਸੁਨਿਆਰ ਦਾ।
ਸੋਨੇ ਦਾ, ਤਗੜੇ ਵਪਾਰੀਆਂ ਨਾਲ
ਪਰ ਕੁਛ ਕਰਮਾਂ ਦਾ ਉਹਨਾਂ ਕੀੜਿਆਂ ਦੇ ਨਾਲ ਹਿਸਾਬ ਕਿਤਾਬ ਸੀ, ਸ਼ਾਇਦ ਉਹ ਕੀੜਿਆਂ ਦਾ ਕੋਈ ਲੈਣਾ ਦੇਣਾ ਸੀ ਜਿਨ੍ਹਾਂ ਨੂੰ ਆਪਣੀ ਲੱਤ ਦਾ ਮਾਸ ਖਵਾਇਆ ਬਾਪੂ ਨੇ।
ਕਰ ਕਰਮਾਂ ਨਹੀਂ ਖੇਡਾਂ। ਬੰਬਈ ਜੀ ਮੈਨੂੰ ਬੰਦ ਵ- ਵ- ਵਪਾਰੀ ਮੈਂ ਸਾਰੇ ਅਟੈਂਡ ਕੀਤੇ, ਤਗੜੇ ਤੋਂ ਤਗੜੇ ਬੰਬਈ ਦੇ। ਮੈਂ ਅੰਮ੍ਰਿਤਸਰ ਦੇ, ਮੇਰੇ ਕੋਲ ਜਿਹੜਾ ਮਰਜ਼ੀ ਤੁਸੀਂ ਵਪਾਰੀ ਪੁੱਛ ਲਓ, ਜਿਹੜਾ ਮਰਜ਼ੀ ਦੁਕਾਨ ਪੁੱਛ ਲਓ, ਉਹ ਵੀ ਦੱਸਾਂਗਾ।
ਹੂੰ ਹੂੰ
ਮੋਗੇ ਦਾ ਹੁਣ ਮੋਗੇ ਦਾ ਪੁੱਛ ਲਓ ਤੁਸੀਂ ਕਿਤੇ ਮੇਰੇ ਨਾਂ ਥਾਓ ਬਾਈ ਜੀ।
ਹੂੰ ਪਰ ਇੰਨਾ ਕੁਝ ਹੋਣ ਦੇ ਬਾਵਜੂਦ, ਇੰਨੀ ਨੌਲੇਜ ਹੋਣ ਦੇ ਬਾਵਜੂਦ, ਐਡਾ ਗੁਣ ਹੋਣ ਦੇ ਬਾਵਜੂਦ ਬਾਪੂ ਭੁਪਿੰਦਰ ਸਿੰਘ ਦੇ ਹਾਲਾਤ ਬਣ ਗਏ। ਕਿਉਂ? ਕਿਉਂਕਿ ਆਪਣਿਆਂ ਨੂੰ ਆਪਣੇ ਬੇਮੁਖ ਹੋ ਗਏ। ਆਪਣਿਆਂ ਦੀ ਲੋੜ ਹਮੇਸ਼ਾ ਸਾਨੂੰ, ਚਾਹੇ ਅਸੀਂ ਜੋ ਮਰਜ਼ੀ ਬਣ ਜਾਈਏ, ਜਿੱਡੇ ਮਰਜ਼ੀ ਅਸੀਂ ਤਾਕਤਵਰ ਹੋਈਏ, ਜਿੰਨੀ ਮਰਜ਼ੀ ਸਾਡੇ ਕੋਲ ਨੌਲੇਜ ਹੋਵੇ, ਜਿੰਨਾ ਮਰਜ਼ੀ ਗੁਣ ਹੋਵੇ ਸਾਡੇ ਕੋਲੇ, ਪਰ ਜੇ ਸਾਡੇ ਮਾੜੇ ਸਮੇਂ 'ਚ, ਦੁੱਖ ਤਕਲੀਫ 'ਚ ਸਾਡੇ ਨਾਲ ਨਹੀਂ ਖੜਨਗੇ ਸਾਡੇ ਆਪਣੇ, ਤਾਂ ਫਿਰ ਚੰਗੇ ਭਲਿਆਂ ਦੇ ਵੀ ਆਹ ਹਾਲਾਤ ਬਣ ਜਾਂਦੇ।
ਬਸ ਜੀ ਬਸ।
ਤੇ ਇੱਕ ਸਾਡੀ ਵੀ ਗਲਤੀ ਆ, ਬਾਪੂ ਭਿੰਦਰ ਵੀ ਉਸ ਟਾਈਮ ਜਦੋਂ ਬਾਪੂ ਦੇ ਹੱਡ ਪੈਰ ਚੱਲਦੇ ਸੀ, ਇਹ ਵੀ ਬਾਪੂ ਵੀ ਮੋਢਿਆਂ ਤੋਂ ਦੀ ਥੁੱਕਦਾ ਸੀ, ਇਹਨੇ ਵੀ ਕਿਸੇ ਨੂੰ ਲੜੇ ਨਹੀਂ ਲੱਗਣ ਦਿੱਤਾ ਨੇੜੇ।
ਨਹੀਂ ਨਹੀਂ, ਹਾਂ ਹਾਂ। ਉਹ ਉਹ ਪਤਾ ਹੀ ਨਹੀਂ ਉਹ ਬਾਹਾਂ ਠੀਕ ਹੈ ਜੀ, ਉਹ ਸਮਾਂ ਹੁੰਦਾ ਹੈ। ਤੁਹਾਡੀ ਗੱਲ ਠੀਕ ਹੈ।
ਤੇ ਉਸ ਟਾਈਮ ਨਾ ਕਿਸੇ ਰਿਸ਼ਤੇਦਾਰ, ਦੋਸਤ ਮਿੱਤਰ ਨਾਲ ਕਿਸੇ ਨਾਲ ਵੀ ਬਣਾ ਕੇ ਨਹੀਂ ਰੱਖੀ। ਹਾਲਾਤ ਜਦੋਂ ਵਿਗੜੇ ਫਿਰ ਕਿਸੇ ਨੇ ਬਾਂਹ ਨਹੀਂ ਫੜੀ।
ਉਹ ਮੇਰੇ ਸੱਜਣ ਦੋਸਤ ਮਿੱਤਰ ਬਹੁਤ ਨੇ।
ਇਸ ਕਰਕੇ ਸਾਡੀ ਬੇਨਤੀ ਆ ਭੈਣੋ ਤੇ ਭਰਾਵੋ, ਰਿਸ਼ਤੇ ਬਣਾਉਣ ਵਾਲੇ ਆ, ਬਣਾਉਣ ਦੀ ਲੋੜ ਆ ਸਾਨੂੰ, ਚੰਗੇ ਇਨਸਾਨ ਬਣਨ ਦੀ ਲੋੜ ਆ ਸਾਨੂੰ।
ਹਾਂਜੀ ਹਾਂਜੀ। ਲੋੜ ਹੁੰਦੀ ਆਪਣੇ ਬਗਾਨੇ ਨੂੰ ਆਪਣਾ ਬਣਾਏ, ਬਗਾਨੇ ਨੂੰ ਆਪਣਾ ਬਣਾਏ।
ਆਪਣਿਆਂ ਬਗਾਨਿਆਂ ਨੂੰ ਵੀ ਆਪਣਾ ਬਣਾਉਣ ਦੀ ਲੋੜ ਆ।
ਸਵਾਦ ਉਹ ਚੀਜ਼ ਦਾ ਮੈਂ ਕਹਿੰਦਾ ਜਿਸ
ਜੈਸਾ ਅੱਜ ਜ਼ਮਾਨਾ ਚੱਲਦਾ ਭਾਈ, ਆਪਣੇ ਵੀ ਬੇਮੁਖ ਹੋ ਜਾਂਦੇ ਆ ਜਦੋਂ ਸਮਾਂ ਮਾੜਾ ਆਉਂਦਾ।
ਬਿਲਕੁਲ ਲੱਖ ਰੁਪਏ ਦੀ ਗੱਲ ਬਾਈ ਜੀ।
ਇਸ ਕਰਕੇ ਜਿੰਨਾ ਕੁ ਗੁੜ ਪਾਵਾਂਗੇ ਉਨਾ ਕੁ ਮਿੱਠਾ ਹੁੰਦਾ, ਜਿੰਨਾ ਕੁ ਤੁਸੀਂ ਕਿਸੇ ਦਾ ਕਰੋਗੇ ਉਨਾ ਕੁ ਤੁਹਾਡਾ ਕਰੂਗਾ ਕੋਈ। ਇਸ ਕਰਕੇ ਆਸ-ਪਾਸ ਲੋਕਾਂ ਦੀ ਮਦਦ ਕਰਿਆ ਕਰੋ, ਆਪਣੇ ਭੈਣ ਭਰਾਵਾਂ ਦਾ ਪਿਆਰ ਕਰਿਆ ਕਰੋ, ਆਦਰ ਕਰਿਆ ਕਰੋ, ਸਤਿਕਾਰ ਕਰਿਆ ਕਰੋ।
ਹਾਂਜੀ ਹਾਂਜੀ ਹਾਂਜੀ। ਭੈਣ ਭਰਾ ਹਾਂ।
ਵਕਤ ਪੈਣ ਤੇ ਸੁੱਖ 'ਚ ਚਾਹੇ ਨਾ ਜਾਵੋ, ਦੁੱਖ 'ਚ ਜ਼ਰੂਰ ਨਾਲ ਖੜੋ ਆਪਣਿਆਂ ਦੇ, ਉਹਨਾਂ ਦਾ ਸਾਥ ਜ਼ਰੂਰ ਦਿਓ, ਮਾਂ ਪਿਓ ਦੀ ਜ਼ਰੂਰ ਕਦਰ ਕਰੋ।
ਮਾਂ ਬਾਪ ਦੀ ਕਦਰ ਕਰੋ ਜੇ ਕੋਈ ਰਹਿੰਦੇ, ਕਦਰ ਕਰੋ।
ਬਾਪੂ ਕਹਿੰਦਾ, ਬਾਪੂ ਤੋਂ ਕਿਸੇ ਸਮੇਂ ਬਾਪੂ ਤੋਂ ਸਮੇਂ ਸਿਰ ਉਸ ਟਾਈਮ ਕਦਰ ਨਹੀਂ ਹੋਈ ਆਪਣੇ ਬੱਚਿਆਂ ਦੀ,
ਉਹ ਪਿੱਛੋਂ ਪਿੱਛੋਂ ਯਾਦ ਆਉਂਦੀ ਆ ਪਿੱਛੋਂ ਸਾਨੂੰ ਤਾਂ ਨਹੀਂ ਬਈ ਤੇ ਪਤਾ ਸਾਨੂੰ ਬਿਮਾਰ ਰਹੇ, ਬਿਮਾਰੀਆਂ ਆਉਂਦੀਆਂ ਰਹੀਆਂ। ਇਹ ਆਪਣਾ ਨਹੀਂ ਕ- ਕੀਤੀ ਜਿੰਨੀ ਹੋ ਸਕੇ।
ਪਰ ਤੁਸੀਂ ਉਹਨਾਂ ਦੀ ਸੇਵਾ ਨਹੀਂ ਕਰ ਸਕੇ ਉਸ ਟਾਈਮ।
ਉਹ ਆਪਣਾ ਅਟੈਕ ਹੋ ਗਿਆ ਤੇ ਉਹ ਪੋਲੀਓ ਹੋ ਗਿਆ, ਉਹ ਡੈਡ ਹੋ ਗਏ ਤੇ ਬਾਅਦ ਸੇਵਾ ਕੀਤੀ ਕਿ ਮਾਂ ਪਹਿਲਾਂ ਪਿਓ ਮਰ ਗਿਆ, ਮੁੜ ਕੇ ਮਾਂ ਰਹਿ ਗਈ, ਉਹਦੀ ਸੇਵਾ ਕਰਦੇ ਰਹੇ ਤੇ ਬਸ ਫਿਰ ਅਖੀਰ ਅਖੀਰ ਹੋ ਗਈ ਫਿਰ ਨਾਨਕ ਦਾ ਰਾਏ ਤੇ ਮੁੜ ਤੋਂ ਬਾਅਦ ਕੀ ਰਹਿ ਤੁਹਾਡੇ ਕੋਲ ਮੈਨੂੰ ਆਪਣਾ ਸ਼ੁਕਰ ਸਾਡੀ ਗੱਲ ਬਾਈ ਜੀ ਮਿਲ ਕੇ ਆਪਣਾ ਦਿਲ ਖੁਸ਼ ਹੋ ਜਾਂਦਾ।
ਹੂੰ ਹੂੰ ਕਰਿਓ ਅਰਦਾਸ। ਹੂੰ ਧੰਨਵਾਦ।
ਨਹੀਂ ਮੈਂ ਮੈਨੂੰ ਇਹ ਵੀ ਸ਼ਰਤ ਹੈ, ਮੈਂ ਤਾਂ ਇੱਥੋਂ ਜਾਵਾਂਗਾ ਨਾ, ਲੋਕੋ ਮੇਰੇ ਕੋਲ ਤੇ ਵਿਚਾਰੇ ਗਰੀਬ ਹੈਗੇ ਜਨਾਨੀਆਂ ਬੰਦੇ, ਤੇ ਮੈਂ ਤਾਂ ਉਹਨਾਂ ਨੂੰ ਜਾ ਕੇ ਦੱਸਾਂਗਾ ਕਿ ਉੱਥੇ ਆਇਓ, ਉੱਥੇ ਆਇਓ ਆਸ਼ਰਮ ਵਿੱਚ।
ਹੂੰ ਕਰਿਓ ਅਰਦਾਸ ਬਾਪੂ ਭੁਪਿੰਦਰ ਸਿੰਘ ਵਾਸਤੇ ਤੇ ਬਾਪੂ ਭਿੰਦਰ ਵਰਗੇ ਜਿਹੜੇ ਹੋਰ ਲੋਕ ਨੇ ਉਹਨਾਂ ਵਾਸਤੇ ਵੀ, ਵੀ ਲੋਕ ਸਾਰੇ ਤੰਦਰੁਸਤ ਰਹਿਣ, ਤਕੜੇ ਰਹਿਣ, ਇੱਕ ਦੂਜੇ ਦਾ ਸਾਥ ਦੇਣ, ਐਦਾਂ ਦੇ ਹਾਲਾਤ ਨਾ ਬਣਨ ਕਿਸੇ ਦੇ ਵੀ ਜਿੱਦਾਂ ਦੇ ਬਾਈ ਭਿੰਦਰ ਦੇ ਬਣ ਗਏ।
ਨਹੀਂ ਮੈਂ ਤਾਂ ਬਾਈ ਜੀ ਤੁਹਾਡੇ ਬਸ
Waheguru ਜੀ ਕਾ ਖਾਲਸਾ, waheguru.
ਨਹੀਂ ਬਾਈ ਜੀ, waheguru ਤੁਹਾਡਾ waheguru ਜੀ ਕੀ ਫਤਿਹ।